ਮਿਤੀ 1 ਤੇ 2 ਅਪ੍ਰੈਲ ਦੀ ਦਰਮਿਆਨੀ ਰਾਤ ਨੂੰ ਅੱਡਾ ਦਾਲਮ ਥਾਣਾ ਕਿਲਾ ਲਾਲ ਸਿੰਘ ਇੱਥੇ ਜਗਜੀਤ ਜੁਐਲਰ ਦਾ ਨਾਂ ਦੀ ਸ਼ਾਪ ਹੈ ਸਨਾਰੇ ਟਾਸਕ ਸਨ ਦਿੱਤਾ ਗਿਆ ਸੀ ਇਸ ਚੋਰੀ ਨੂੰ ਟ੍ਰੇਸ ਕਰਨ ਲਈ ਇਸ ਥਾਣਾ ਕਿਲਾ ਲਾਲ ਸਿੰਘ ਦੀਆਂ ਵੱਖ-ਵੱਖ ਜਿਹੜੀਆਂ ਟੀਮਾਂ ਟੈਕਨੀਕਲੀ ਔਰ ਸਾਇੰਟਿਫਿਕ ਤਰੀਕੇ ਨਾਲ ਹਿਊਮਨ ਇੰਟੈਲੀਜੈਂਸ ਦੇ ਨਾਲ ਇਸ ਨੂੰ ਟ੍ਰੇਸ ਕਰਨ ਚ ਲੱਗੀ ਹੋਈਆਂ ਸੀ ਜਿਸ ਵਿੱਚ ਇਨਸਪੈਕਟਰ ਪ੍ਰਭਜੋਤ ਸਿੰਘ ਐਸਐਚਓ ਥਾਣਾ ਕਿਲਾ ਲਾਲ ਸਿੰਘ ਇਹ ਇਹਨਾਂ ਨੇ ਬਹੁਤ ਮਿਹਨਤੀ ਨਾਲ ਇਸ ਦੇ ਉੱਤੇ ਕੰਮ ਕਰਦੇ ਹੋਏ ਇਸ ਜਿਹੜੀ ਚੋਰੀ ਹੋਈ ਸੀ ਇਹਨੂੰ ਟਰੇਸ ਕਰ ਲਿਆ ਇਹਦੇ ਵਿੱਚ ਜਿਹੜੇ ਮੇਨ ਦੋ ਜਿਹੜੇ ਚੋਰ ਸੀ ਕੌਮਲ ਮਸੀਹ ਔਰ ਸਚਿੰਦ ਮਸੀਹ ਇਹ ਦੋਨੋਂ ਮਾਨੇਪੁਰ ਪਿੰਡ ਦੇ ਰਹਿਣ ਵਾਲੇ ਆ ਇਹਨਾਂ ਨੂੰ ਅਰੈਸਟ ਕੀਤਾ ਇਸ ਤੋਂ ਇਲਾਵਾ ਸਿਕੰਦਰ ਮਸੀ, ਵਿਕਰਮ ਮਸੀ, ਨਿਸ਼ਾਨਮ ਮਸੀ ਇਹ ਵੀ ਲਗਲੇ ਪਿੰਡਾਂ ਦੇ ਰਹਿਣ ਵਾਲੇ ਨੇ ਇਹਨਾਂ ਨੇ ਪਲੈਨਿੰਗ ਦੇ ਤਹਿਤ ਰਾਤ ਨੂੰ ਇਹ ਚੋਰੀ ਕੀਤੀ ਸੀ ਤੇ ਇਹਨਾਂ ਦੇ ਪਾਸੋਂ ਡੰਗਾਈ ਨਾਲ ਪੁਸ਼ਕਿਸ਼ ਕਰਦੇ ਹੋਏ ਹੁਣ ਤੱਕ ਇਹ 6 ਕਿਲੋ ਚਾਂਦੀ 45 ਗ੍ਰਾਮ ਸੋਨਾ 20000 ਰੁਪਏ ਕੈਸ਼ ਤੇ ਵਾਰਦਤ ਵਿੱਚ ਵਰਤਿਆ ਹੋਇਆ ਮੋਟਰਸਾਈਕਲ ਤੇ ਇੱਕ ਮਰੂਤੀ ਕਾਰ ਇਹਨਾਂ ਦੀ ਬਰਾਬਦਗੀ ਜਿਹੜੀ ਆ ਉਹ ਕੀਤੀ ਜਾ ਚੁੱਕੀ ਹੈ ਇੱਕ ਦੋਸ਼ੀ ਜਿਹੜਾ ਅਜੇ ਉਹਨੂੰ ਫੜਨਾ ਬਾਕੀ ਹੈ ਉਹਦੇ ਪਾਸੋਂ ਵੀ ਜਿਹੜੀ ਬਾਕੀ ਰਿਕਵਰੀ ਜਿਹੜੀ ਅਸੀਂ ਕਰਨੀ ਹੈ ਉਸ ਨੂੰ ਫੜਨ ਲਈ ਸਾਡੀ ਟੀਮ ਜਿਹੜੀ ਹੈ ਇੱਕ ਲੱਗੀ ਹੋਈ ਹੈ ਕੁਝ ਕ੍ਰਿਮੀਨਲ ਰਿਕਾਰਡ ਹੈ ਇਹ ਬਹੁਤ अर्ਲੀ ਸਟੇਜ ਆ ਇਹਨਾਂ ਨੂੰ ਅਸੀਂ ਕੱਲ ਹੀ ਰਾਤੀ ਅਰੈਸਟ ਕੀਤਾ ਵਾ ਬਰਾੰਦ ਕੀਤੀ ਆ ਇਹਦਾ ਅਸੀਂ ਸਾਰਾ ਆਪਣਾ ਰਿਪੋਰਟ ਚੈੱਕ ਕਰਕੇ ਇਹ ਤੁਹਾਨੂੰ ਬਾਅਦ ਵਿੱਚ ਦੱਸ ਦੇਵਾਂਗੇ ਕਿੰਨੀ ਕੇਸ ਹੋਏ ਨੇ ਇਹਨਾਂ ਦੀ ਇਸ ਗਰੁੱਪ ਜਿਹੜੀ ਹੈ 20 ਤੋਂ ਲੈ ਕੇ 25 26 ਸਾਲ ਦੇ ਇਸ ਗਰੁੱਪ ਦੇ ਬੱਚੇ ਹੈਗੇ ਆ ਜਿਹੜੇ ਰਿਕਵਰੀ ਕੀਤੀ ਕੀ ਕਿਸੇ ਸੁਨਿਆਰੇ ਕੋ ਕੀਤੀ ਗਈ ਜਾਂ ਇਹਨਾਂ ਨੂੰ ਕਿੱਥੋਂ ਵੀ ਨਹੀਂ ਨਹੀਂ ਰਿਕਵਰੀ ਡਿਊਰਿੰਗ ਇਨਵੈਸਟੀਗੇਸ਼ਨ ਰਿਕਵਰੀ ਇਹਨਾਂ ਦੇ ਪਾਸੋਂ ਕੀਤੀ ਗਈ ਹੈ ਇਹਨਾਂ ਨੇ ਆਪਣੇ ਵੱਖ-ਵੱਖ ਜਗ੍ਹਾ ਤੇ ਰਿਸ਼ਪਾ ਕੇ ਰੱਖੇ ਹੋਏ ਸੀ ਇਹ ਕਿਹੜੇ ਇਲਾਕੇ ਦੇ ਰਹਿਣ ਵਾਲੇ ਸੀ ਇਹ ਮਾਨੇ ਪਰਪੰਡਾ ਜੀ ਇਹ ਜਿਹੜਾ ਇਲਾਕਾ ਹੈਗਾ ਕੁਝ ਗੁਰਦਾਸਪੁਰ ਸਾਡਾ ਕਲਨੌਰ ਥਾਣਾ ਲੱਗਦਾ ਲੱਗੇ ਉਸ ਏਰੀਆ ਦੇ ਪਿੰਡ ਹੈਗੇ ਜੀ ਤਾਂ ਕੰਮ ਕੀ ਕਰਦੇ ਵੈਸੋ ਇਹ ਦਿਹਾੜੀ ਮਜ਼ਦੂਰੀ ਦਾ ਕੰਮ ਕਰਦੇ ਨੇ ਪਰ ਕਿ ਚੋਰੀ ਕਿਸ ਤਰ੍ਹਾਂ ਕਰਦੇ ਨਸ਼ੇ ਪੱਤੇ ਸੁਕੀ ਨਹੀਂ ਜਾਂ ਪੈਸੇ ਕਰਦੇ ਦੇਖੋ ਇਹ ਅਸੀਂ ਤਫ਼ਤੀਸ਼ ਦਾ ਤਫ਼ਤੀਸ਼ ਚੱਲ ਰਹੀ ਆ ਇਹ ਜਿਹੜੇ ਅੱਜ ਕੱਲ ਦਾ ਯੂਥ ਹੈਗਾ ਇਹ ਬਹੁਤ ਸ਼ਾਰਟ ਸ਼ਾਰਟਕਟ ਹੋਏ ਇਹਨਾਂ ਦਾ ਅਮੀਰ ਹੋਣਾ ਚਾਹੁੰਦੇ ਆ ਉਸੇ ਤਹਿਤ ਇਹ ਜਿਹੜੇ ਇਹ ਗੈਰਕਾਨੂੰਨੀ ਗਤੀਵਿਧੀਆਂ ਦਾ ਅੰਜਾਮ ਦਿੰਦੇ ਨੇ ਔਰ ਉਸੇ ਤਹਿਤ ਇਹਨਾਂ ਨੇ ਚੋਰੀ ਕੀਤੀ ਸੀ ਸਰ ਜੀ ਗੱਡੀ ਬਰਾਮਦ ਕੀਤੀ ਇਹ ਨਾਲ ਸੀ ਉਸ ਟਾਈਮ ਉਹ ਵੀ ਕੱਢ ਲਈ ਤਫ਼ਤੀਸ਼ ਚ ਦੇਖ ਲੈਂਦੇ ਆ ਫਿਲਹਾਲ ਜਿਹੜਾ ਸੀਸੀਟੀਵੀ ਫੁਟੇਜ ਆਈ ਆ ਉਸ 'ਚ ਮੋਟਰਸਾਈਕਲ ਆਇਆ ਸੀ ਔਰ ਮੋਟਰਸਾਈਕਲ ਨੂੰ ਅਸੀਂ ਚੇਸ ਕੀਤਾ ਹੈ